ਹਾਲ ਜੇ ਦੱਸਿਆ ਜਾਵੇ ਤਾਂ ਬਿਆਨ ਕਰਨਾ ਬੜਾ ਮੁਸ਼ਕਲ ਆ ਜੀ। ਪਾਣੀ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਆ।
ਪਿਛਲੀ ਵਾਰੀ ਬੰਨ ਟੁੱਟਿਆ ਸੀ, ਕੀ ਹਾਲਾਤ ਬਣੇ ਸੀ? ਤੁਸੀਂ ਉਹ ਅੱਖੀਂ ਦੇਖ।
ਹਾਲਾਤ ਬਹੁਤ ਖਰਾਬ, ਸਾਰੇ ਪਾਣੀ ਪਾਣੀ ਸੀ ਇੱਥੇ, ਪੰਜ ਪੰਜ ਛੇ ਛੇ ਫੁੱਟ, ਅੱਠ ਅੱਠ ਫੁੱਟ ਪਾਣੀ ਸੀਗਾ ਇੱਥੇ।
ਅਪਡੇਟ ਸਵੇਰੇ ਗਿਆਰਾਂ ਵਜੇ ਸੁਣੀ, ਉਹਦੇ ਵਿੱਚ ਦੱਸ ਰਹੇ ਸੀ ਜੀ ਭਾਖੜਾ ਦੇ ਗੇਟ ਉਹ ਚਾਰ ਫੁੱਟ ਉਹਨਾਂ ਦੇ ਕਰ ਦਿੱਤਾ ਗਿਆ। ਚਾਰ ਫੁੱਟ ਬਹੁਤ ਜ਼ਿਆਦਾ ਹੁੰਦਾ।
ਇੱਧਰਲੀ ਸਾਈਡ ਵਿਚਾਲੇ ਪੂਰੀ ਸਪੀਡ ਨਾਲ ਪਾਣੀ ਚੱਲ ਰਿਹਾ ਵਾ ਦਰਿਆ ਦਾ, ਤੇ ਪਰਲੀ ਸਾਈਡ ਤੇ ਅਸੀਂ ਲੰਘ ਕੇ ਵਿੱਚ ਦੀ ਗਏ ਤੇ ਫੁੱਟ ਇੱਕ ਨੀਵਾਂ ਇੱਧਰੋਂ ਨਾਲ ਲੱਗ ਗਿਆ ਬੰਨ੍ਹ ਦੇ ਪਾਣੀ। ਪਚਵੰਜਾ ਹਜ਼ਾਰ ਘੱਟ ਤੋਂ ਘੱਟ ਰੁਪਈਆ ਠੇਕਾ ਦਿੰਦੇ ਹਾਂ ਅਸੀਂ, ਫਿਰ ਫਸਲਾਂ ਤੇ ਮਿਹਨਤ ਕਰਦੇ ਹਾਂ, ਬੀਜਦੇ ਹਾਂ, ਝੋਨਾ ਲਾਇਆ, ਸਾਰਾ ਕੁਝ ਕੀਤਾ, ਉਹ ਹੁਣ ਸਾਰੀ ਬੇਕਾਰ ਜਾਣੀ। ਸਰਕਾਰ ਕੀ ਮ- ਮੁਆਵਜ਼ਾ ਦੇਊਗੀ ਸਾਨੂੰ? ਬਹੁਤ ਔਖਾ ਹੋ ਜਾਂਦਾ, ਬੰਦਾ ਸਾਧਨ ਲੈ ਕੇ ਵੀ ਜਾਂਦਾ, ਚੱਲ ਸਿੱਧਾ ਤਿਲਕ ਕੇ ਥੱਲੇ ਖੇਤਾਂ ਨੂੰ ਜਾਂਦਾ। ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਹੋ ਜਾਵੇ ਤੇ ਇਹਦੇ ਕੋਈ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇੱਕ ਵਾਰੀ ਫਿਰ ਤੋਂ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਹੈ। ਨਾਲ ਹੀ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੈ ਆਸ਼ੰਕਾ ਜਤਾਈ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੋਂ ਮੌਨਸੂਨ ਦੀ ਜਿਹੜੀ ਬਹਾਰ ਦੇਖਣ ਨੂੰ ਮਿਲੇਗੀ। ਨਾਲ ਹੀ ਜਿਹੜੇ ਹਜ਼ਾਰ ਤੋਂ ਵੱਧ ਜਿਹੜੇ ਪਿੰਡ ਨੇ ਪੰਜਾਬ ਦੇ ਹੜ੍ਹਾਂ ਦੀ ਮਾਰ ਦੇ ਨਾਲ ਜਿਹੜੇ ਆ ਕਿਤੇ ਨਾ ਕਿਤੇ ਹੜ੍ਹ ਦੀ ਲਪੇਟ ਦੇ ਵਿੱਚ ਨੇ। ਨਾਲ ਹੀ ਲੋਕ ਕਾਫੀ ਡਰ ਦੇ ਸਾਏ ਦੇ ਵਿੱਚ ਜੀਣ ਨੂੰ ਮਜਬੂਰ ਨੇ। Ludhiana ਸ਼ਹਿਰ ਦੇ ਵਿੱਚ ਜਦੋਂ ਦੇ ਰਾਤ ਦੇ ਵੇਲੇ ਦੇ ਜਿਹੜੇ ਆ ਮਾਹੌਲ ਜਿਹੜਾ ਹੈ ਬਦਲਿਆ, ਨਾਲ ਹੀ ਬਰਸਾਤ ਲਗਾਤਾਰ ਹੋ ਰਹੀ ਹੈ। ਲੋਕ ਹੁਣ ਵੀ ਡਰੇ ਹੋਏ ਨੇ। ਸ਼ਹਿਰ ਦੇ ਵਿੱਚ ਤਾਂ ਹਾਲਾਤ ਮਾੜੇ ਨੇ, ਉੱਥੇ ਹੀ ਪਿੰਡਾਂ ਦੇ ਵਿੱਚ ਵੀ ਹਾਲਾਤ ਮਾੜੇ ਹੋਣੇ ਸ਼ੁਰੂ ਹੋ ਗਏ ਨੇ। ਸਤਲੁਜ ਦੇ ਬੰਨ ਦੇ ਉੱਤੇ ਖੜੇ ਨੇ ਤੇ ਪਿੰਡ ਵਾਸੀ ਸਾਡੇ ਨਾਲ। ਸਰ, ਕਿੰਨੇ ਕੁ ਹਾਲ ਜਿਹੜੇ ਨੇ ਮਾੜੇ ਨੇ?
ਹਾਲ ਜੇ ਦੱਸਿਆ ਜਾਵੇ ਤਾਂ ਬਿਆਨ ਕਰਨਾ ਬੜਾ ਮੁਸ਼ਕਲ ਆ ਜੀ। ਇੱਥੋਂ ਦੋ ਕਿਲੋਮੀਟਰ ਸਤਲੁਜ ਦਾ ਪੁਲ ਆ ਜਿਹੜਾ ਲੁਧਿਆਣੇ ਤੋਂ ਜਲੰਧਰ ਨੂੰ ਜੋੜਦਾ, ਜਿੱਥੇ ਆਪਾਂ ਖੜ੍ਹੇ ਹਾਂ ਇੱਥੋਂ ਇੱਕ ਕਿਲੋਮੀਟਰ ਅੱਗੇ ਜਾਈਏ ਤਾਂ ਦਰਿਆ ਦਾ ਪਾਣੀ ਬੰਨ੍ਹ ਦੇ ਨਾਲ ਲੱਗ ਚੁੱਕਾ ਆ। ਅਸੀਂ ਬੜੀ ਮੁਸ਼ਕਲ ਨਾਲ ਉੱਥੇ ਗੱਡੀ ਅੱਗੇ ਗਈ ਨਹੀਂ ਸਾਡੀ, ਚਿਕੜੀ ਬਹੁਤ ਹੋਈ ਤਾਂ ਗੱਡੀ ਖੜ੍ਹੀ ਕਰਕੇ ਪੈਦਲ ਜਾ ਕੇ ਆਏ ਹਾਂ। ਪਾਣੀ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਆ। ਜਿੱਦਾਂ ਸ਼ਾਮ ਤੱਕ ਜੋ ਉਹਨਾਂ ਦੀ ਸਾਨੂੰ ਸੂਚਨਾ ਮਿਲੀ ਸੀ I M D director ਤੋਂ ਵੀ ਡੈਮਾਂ ਦਾ ਜੋ ਉਹਨੇ ਪੂਰਾ ਵੇਰਵਾ ਦੱਸਿਆ, ਉਹਦੇ ਹਿਸਾਬ ਨਾਲ ਅੱਜ ਪੰਜਾਹ ਹਜ਼ਾਰ ਕਿਊਸਕ ਚੱਲ ਰਿਹਾ ਪਾਣੀ ਸਤਲੁਜ ਦੇ ਵਿੱਚ। ਪੰਜਾਹ ਹਜ਼ਾਰ ਕਿਊਸਕ ਤਾਂ ਲਗਭਗ ਇੱਕ ਹਫ਼ਤੇ ਤੋਂ ਦਸ ਦਿਨ ਤੱਕ ਚੱਲ ਰਿਹਾ। ਇਹ ਨਿਕਲਿਆ ਦਾ ਸਾਨੂੰ ਕੋਈ ਖਤਰਾ ਨਹੀਂ। ਅੱਜ ਜਦੋਂ ਇੱਕ ਲੱਖ ਵੀਹ ਹਜ਼ਾਰ ਦੀ ਗੱਲ ਕੀਤੀ ਜਾਂ ਲੱਖ ਤੋਂ ਉੱਪਰ ਕਰਨ ਦੀ ਕੀਤੀ ਹੈ ਤਾਂ ਫਿਰ ਸਾਨੂੰ ਥੋੜ੍ਹਾ ਖਤਰਾ ਮਹਿਸੂਸ ਹੁਣ ਜ਼ਿਆਦਾ ਹੋਣ ਲੱਗ ਪਿਆ, ਕਿਉਂਕਿ ਜਦੋਂ ਇੱਕ ਲੱਖ ਪਾਣੀ ਹੋ ਜਾਂਦਾ ਇੱਥੇ ਜਿੱਥੇ ਆਪਾਂ ਖੜ੍ਹੇ ਇੱਥੇ ਪਾਣੀ ਉੱਪਰ ਆਉਣ ਲੱਗ ਪੈਂਦਾ, ਜਿੱਥੇ ਆਪਾਂ ਬੰਨ੍ਹ ਦੇ ਨਾਲ ਪਾਣੀ ਟੱਚ ਕਰ ਜਾਂਦਾ ਆ ਕੇ, ਫਿਰ ਸੌ ਪਰਸੈਂਟ ਖਤਰਾ ਬਣ ਜਾਂਦਾ, ਕਿਉਂਕਿ ਬੰਨ੍ਹ ਕਿਤੇ ਵੀ ਵੀ ਲੀਕ ਹੋ ਸਕਦਾ ਪ੍ਰੈਸ਼ਰ ਦੇ ਨਾਲ। ਇਸੇ ਤਰ੍ਹਾਂ ਦੋ ਹਜ਼ਾਰ ਉੱਨੀ ਵਿੱਚ ਹੋਇਆ ਸੀ, ਇੱਥੇ ਖੜ੍ਹੇ ਖੜ੍ਹੇ ਸਾਡੇ ਥੱਲੋਂ ਘਾਰਾ ਪੈ ਗਿਆ ਸੀ ਤੇ ਉਹ ਖੜ੍ਹੇ ਖੜ੍ਹੇ ਬੰਨ੍ਹ ਡਿੱਗ ਪਿਆ ਸੀ ਤੇ ਬਸ ਫਿਰ ਹੱਥਾਂ ਪੈਰਾਂ ਦੇ ਪੈ ਗਏ ਲੜ ਗਏ।
ਹੁਣ ਫਸਲਾਂ ਖੜੀਆਂ ਨੇ, ਕਿੰਨਾ ਕੁ ਡਰ ਹੈ ਇਸ ਵੇਲੇ, ਕੀ ਦਿਮਾਗ ਦੇ ਵਿੱਚ ਚੱਲਦਾ?
ਫਸਲ ਦਾ ਬਹੁਤ ਜ਼ਿਆਦਾ ਜੀ, ਫਸਲ ਦਾ ਬਹੁਤ ਜ਼ਿਆਦਾ ਨੁਕਸਾਨ। ਤੁਸੀਂ ਜੇ ਕੈਮਰਾ ਘੁਮਾਓ ਤਾਂ ਦੇਖੋ ਫਸਲਾਂ ਕਿੰਨੀਆਂ ਸੋਹਣੀਆਂ ਹਰੀਆਂ ਭਰੀਆਂ ਫਸਲਾਂ ਖੜੀਆਂ, ਕਿੰਨਾ ਸੋਹਣਾ ਝੋਨਾ। ਇਸ ਵਾਰ ਕੋਈ ਰੋਗ ਨਹੀਂ ਝੋਨੇ ਨੂੰ ਹੈਗਾ। ਲਗਭਗ ਇਸ ਵਾਰ ਜਾਣੀ ਬਹੁਤ ਮਨ ਦੇ ਵਿੱਚ ਖੁਸ਼ੀ ਸੀ, ਫਸਲ ਬੰਪਰ ਫਸਲ ਹੋਊਗੀ। ਪਰ ਆਹ ਜਿਹੜਾ
ਪਰ ਇਹ ਜਿਹੜੀ ਕੁਦਰਤੀ ਆਫਤਾਂ ਆ ਕੇ ਸਿਰ ਤੇ ਗਿਰੀ ਹੈ।
ਬਾਅਦ ਜੀ ਇਹ ਤਾਂ ਜੇ ਹੁਣ ਸ਼ਾਮ ਤੱਕ ਜੇ ਪਾਣੀ ਵਾਪਸ ਇੱਧਰ ਨੂੰ ਉੱਧਰੋਂ ਪਿੱਛੋਂ ਇੱਧਰ ਵਾਪਸ ਆਉਂਦਾ, ਰਿਵਰਸ ਆਉਂਦਾ ਹੁੰਦਾ, ਜੇ ਆ ਕੇ ਚੜ੍ਹ ਗਿਆ, ਹਾਂ, ਅਗਲੇ ਪਾਸਿਓਂ ਪਾਣੀ ਨੀਵੇਂ ਨੀਵੇਂ ਜਗ੍ਹਾ ਆ ਕੇ ਫਿਰ ਇੱਧਰੋਂ ਫਿਲੌਰ ਤੋਂ ਵੀ ਇੱਧਰੋਂ ਆ ਜਾਂਦਾ ਹੁੰਦਾ, ਸਾਰਾ ਪਾਣੀ ਇੱਥੇ ਇਕੱਠਾ ਹੋ ਜਾਂਦਾ।
ਬੰਨ ਤੋਂ ਰਿਵਰਸ ਆ ਰਿਹਾ ਪਾਣੀ, ਪਰ ਜਿਸ ਤਰੀਕੇ ਜਿਹੜਾ ਭਾਖੜੇ ਤੋਂ ਪਾਣੀ ਫਿਰ ਤੋਂ ਛੱਡਿਆ ਜਾਣਾ ਹੈ, ਫਲੱਡ ਗੇਟ ਫਿਰ ਤੋਂ ਖੁੱਲ੍ਹੇ ਗਏ ਨੇ, ਪਾਣੀ ਜਦ ਵਧੂਗਾ ਉਸ ਦੇ ਨਾਲ ਕਿੰਨਾ ਕੁ ਜਿਹੜਾ ਅਸਰ ਦੇਖਣ ਨੂੰ ਮਿਲ ਸਕਦਾ ਹੈ ਇਸ ਬੰਨ 'ਤੇ?
ਹਾਂਜੀ, ਜੋ ਜਾਣਕਾਰੀ ਦੇ ਮੁਤਾਬਕ ਅੱਜ ਖਬਰ ਸੁਣੀ ਆ, ਉਹ ਅਪਡੇਟ ਦੁਪਹਿਰੇ ਸਵੇਰੇ ਗਿਆਰਾਂ ਵਜੇ ਸੁਣੀ, ਉਹਦੇ ਵਿੱਚ ਦੱਸ ਰਹੇ ਸੀ ਵੀ ਭਾਖੜਾ ਦੇ ਗੇਟ ਉਹ ਚਾਰ ਫੁੱਟ ਉਹਨਾਂ ਦੇ ਕਰ ਦਿੱਤਾ ਗਿਆ। ਚਾਰ ਫੁੱਟ ਬਹੁਤ ਜ਼ਿਆਦਾ ਹੁੰਦਾ।
ਜੀ।
ਅੱਗੇ ਨੰਗਲ ਝੀਲ ਨੰਗਲ ਝੀਲ ਜ਼ਿਆਦਾ ਪਾਣੀ ਨਹੀਂ ਰੋਕ ਸਕਦੀ, ਫਿਰ ਰੋਪੜ ਹੈੱਡ ਦੇ ਵਿੱਚ ਪਾਣੀ ਛੱਡਣਾ ਪੈਂਦਾ ਆ। ਔਰ ਇਹ ਜਿਹੜਾ ਸਾਡੇ ਪਾਣੀ ਮਾਰ ਕਰਦਾ, ਇਹ ਰੋਪੜ ਹੈੱਡ ਤੋਂ ਛੱਡਿਆ ਪਾਣੀ ਮਾਰ ਕਰਦਾ ਕਿ ਰੋਪੜ ਹੈੱਡ ਦੇ ਅੱਜ ਹਾਲਾਤ ਬਹੁਤ ਜ਼ਿਆਦਾ ਖਤਰਨਾਕ ਹੋ ਚੁੱਕੇ, ਕਿ ਸਵਾ ਨਦੀ ਔਰ ਸਿਰਸਾ ਨਦੀ ਜਿਹੜੀਆਂ ਉਹਦੇ ਸੰਬੰਧ ਸਹਾਇਕ ਖੱਡਾਂ ਆ, ਨਾਲੇ ਉਹਦੇ ਵਿੱਚ ਆ ਕੇ ਜੁੜਦੇ ਆ। ਬਹੁਤ ਜ਼ਿਆਦਾ ਵੱਡਾ ਪਾਣੀ ਦਾ ਉੱਥੇ ਇਕੱਠ ਜਮਾਵੜਾ ਹੋ ਰਿਹਾ। ਇਹਨਾਂ ਨੂੰ ਅੱਜ ਪਾਣੀ ਜ਼ਰੂਰ ਛੱਡਣਾ ਪੈਣਾ, ਨਹੀਂ ਤਾਂ ਫਿਰ ਰੋਪੜ ਵਾਲੇ ਹੈੱਡ ਨੂੰ ਖਤਰਾ ਪੈਦਾ ਹੋ ਸਕਦਾ ਆ। ਨਹਿਰਾਂ ਵਿੱਚ ਇੰਨਾ ਪਾਣੀ ਜਿੰਨਾ ਹੈ ਉਹ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਬਾਰਿਸ਼ਾਂ ਹੋ ਰਹੀਆਂ ਕਿ ਖੇਤਾਂ ਵਿੱਚ ਪਾਣੀ ਦੀ ਵੀ ਜ਼ਰੂਰਤ ਨਹੀਂ, ਇਹਨਾਂ ਨੂੰ ਰੋਕਣਾ ਪੈਂਦਾ ਹੁੰਦਾ, ਕਿਉਂਕਿ ਇਹਨਾਂ ਮੈਨੇਜਮੈਂਟ ਦੇ ਆਪਣੇ ਤਰੀਕੇ ਹੁੰਦੇ ਕਿਉਂ ਪਾਣੀ ਕਿਸ ਤਰੀਕੇ ਨਾਲ ਛੱਡਣਾ ਹੈਗਾ। ਅਤੇ ਅੱਜ ਇਹ ਰਾਤ ਸ਼ਾਮ ਤੱਕ ਇਹ ਪਾਣੀ ਛੱਡ ਦਿੰਦੇ ਆ, ਰਾਤ ਨੂੰ ਅੱਧੀ ਰਾਤ ਤੱਕ ਸਾਡੇ ਜਿਹੜੇ ਖੇਤ ਹਰੇ ਭਰੇ ਸਾਰੇ ਡੁੱਬ ਜਾਣਗੇ, ਇਹਨਾਂ ਤੋਂ ਉੱਪਰ ਗਾਰ ਚੜ੍ਹ ਜਾਣੀ ਆ, ਇਹ ਝੋਨਾ ਸਾਰਾ ਬਰਬਾਦ ਹੋ ਜਾਣਾ ਆ। ਅਤੇ ਸਰਕਾਰਾਂ ਤਾਂ ਲਾਰੇ ਲਾ ਕੇ ਚਲੇ ਜਾਂਦੇ, ਮੁੜ ਕੇ ਇੰਨੇ ਖਰਚੇ ਕੀਤੇ, ਕੋਈ ਕਿਸਾਨ ਨੂੰ ਮੁਆਵਜ਼ਾ ਨਹੀਂ ਦਾ।
ਹੁਣ ਜਿਹੜੇ ਕੁਝ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਸਨ, ਉਹ ਕੌਣ ਸਨ?
ਉਹ ਤਾਂ ਐਸ ਡੀ ਓ ਸੀ, ਕਹਿੰਦੇ ਡਰੇਨ ਡਿਪਾਰਟਮੈਂਟ ਦੇ ਦੇਖ ਕੇ ਮੁੜ ਗਿਆ ਇੱਥੋਂ ਕੀ ਹਾਲਾਤ ਹੈ। ਉਹਨਾਂ ਨੇ ਕੀ ਕਰਨਾ, ਕਰਨਾ ਤਾਂ ਅਸੀਂ ਹੁੰਦਾ ਜੋ ਕਰਨਾ, ਫਿਰ ਰਾਤ ਨੂੰ ਟਰਾਲੀਆਂ ਜੋੜ ਲਈਦੀਆਂ।
ਕਿੱਦਾਂ ਫਿਰ ਜਿਸ ਤਰੀਕੇ ਹਾਲਾਤ ਬਣੇ ਹੋਏ ਨੇ, ਕਿਸ ਤਰੀਕੇ ਆਪਣਾ ਬੀਚ ਬਚਾਓ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਹੁਣ ਆਪਣਾ ਘਰਾਂ ਦਾ ਸਮਾਨ ਸੰਭਾਲਣ ਦੀ ਸਾਰਿਆਂ ਨੂੰ ਚਿੰਤਾ ਲੱਗੀ ਹੁੰਦੀ ਹੈ, ਪਸ਼ੂ ਲਿਜਾਣੇ ਟਿਕਾਣੇ 'ਤੇ ਸਮਾਨ ਚੱਕਣਾ, ਦਾਣਿਆਂ ਦੇ ਡਰਮ ਭਰੇ ਪਏ ਆ, ਉਹ ਕਿੱਦਾਂ ਸਾਂਭਣੇ ਹੈਗੇ ਆ, ਉਹ ਹੁੰਦਾ ਨਾਲ ਹੀ ਇੱਥੇ ਟਰੈਕਟਰ ਟਰਾਲੀਆਂ ਲਾ ਕੇ ਆਪ ਮਿੱਟੀ ਪਾਉਣੀ ਪੈਂਦੀ ਰਾਤ ਨੂੰ, ਫਿਰ ਲੱਗ ਜਾਂਦੇ, ਫਿਰ ਕਰਨਾ ਪੈਂਦਾ, ਸਾਰੇ ਇਕੱਠੇ ਹੋ ਜਾਂਦੇ ਜਦੋਂ, ਫਿਰ ਕਰਨਾ ਹੀ ਪੈਂਦਾ ਕੁਛ ਨਾ ਕੁਛ।
ਜੀ, ਕਿੰਨੇ ਕੁ ਪਰਿਵਾਰ ਨੇ ਇਸ ਪਿੰਡ ਦੇ ਵਿੱਚ?
ਪਿੰਡ ਇਹ ਆਪਣਾ ਭੋਲੇ ਵਾਲਾ ਪਿੰਡ ਹੈ, ਲੁਧਿਆਣੇ ਵਿੱਚ ਪੈਂਦਾ ਜੀ। ਇਹ ਤੋਂ ਦੋ ਕਿਲੋਮੀਟਰ ਗੰਨਾ ਪਿੰਡ ਵਾ, ਮੋਤੀਪੁਰ ਸਾਡੇ ਨਾਲ ਨਾਲ ਨੇੜੇ ਨੇੜੇ ਹੈਗੇ ਆ। ਸਾਰੀ ਮਾਰ ਇੱਥੋਂ ਪਾਣੀ ਟੁੱਟਦਾ, ਸਾਰੇ ਮੋਤੀਪੁਰ ਨੂੰ ਟੱਕਰ ਪੈਂਦੀ ਜਾ ਕੇ।
ਕਿੰਨੇ ਕੁ ਦੂਰ ਉਹ ਬੰਨ ਹੈ ਜਿਹੜਾ ਤੁਸੀਂ ਦੱਸ ਰਹੇ ਹੋ ਉੱਥੋਂ ਰਿਵਰਸ ਪਾਣੀ ਜਿਹੜਾ ਆ ਰਿਹਾ?
ਆ ਜਿੱਥੋਂ ਆਪਾਂ ਹੁਣ ਖੜ੍ਹੇ ਇੱਥੋਂ ਲਗਭਗ ਅੱਧਾ ਕਿਲੋਮੀਟਰ ਜਾ ਕੇ ਉੱਥੋਂ ਪਾਣੀ ਇੱਧਰਲੇ ਪਾਸੇ ਲੱਗ ਗਿਆ ਬੰਦ ਨਾਲ। ਜੇ ਪਾਣੀ ਹਾਂ ਪਾਣੀ ਵੜ ਚੁੱਕਾ, ਪਾਣੀ ਸਿਰਫ ਇੱਧਰ ਨੂੰ ਆਉਣ ਦੀ ਤਿਆਰੀ ਕਰ ਰਿਹਾ ਵਾਪਸ।
ਹੁਣ ਪਾਣੀ ਵੜ ਚੁੱਕਿਆ ਇਸ ਤਰੀਕੇ ਜੀ।
ਇੱਥੇ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਆ ਕੇ ਪਾਣੀ ਚੜੂਗਾ, ਫਿਰ ਇੱਧਰੋਂ ਫਿਲੌਰ ਤੋਂ ਸਤਲੁਜ ਦਾ ਜਿਹੜਾ ਪੁਲ ਵਾ ਉੱਥੋਂ ਵੀ ਪਾਣੀ ਚੜ੍ਹ ਕੇ ਸ਼ਨੀ ਮੰਦਰ ਕੋਲ ਹੋ ਕੇ ਇੱਥੇ ਆ ਜਾਏਗਾ ਪਾਣੀ, ਫਿਰ ਇੱਦਾਂ ਹੀ ਹੁੰਦੀ ਹੁੰਦੀ ਹੈ।
ਸੋ ਦੇਖ ਸਕਦੇ ਹੋ ਜਿਸ ਤਰੀਕੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਉਸ ਉਸ ਦੇ ਨਾਲ ਨਾਲ ਸ਼ਹਿਰਾਂ ਦੇ ਵਿੱਚ ਤਾਂ ਪਾਣੀ ਭਰਨਾ ਸ਼ੁਰੂ ਹੋ ਗਿਆ। Ludhiana ਸ਼ਹਿਰ ਦੇ ਵਿੱਚ ਜਿਹੜਾ ਗੰਦਾ ਨਾਲਾ ਹੈ ਓਵਰਫਲੋ ਤਾਂ ਹੋ ਹੀ ਚੁੱਕਿਆ ਹੈ, ਨਾਲ ਹੀ ਜਿਹੜਾ ਸਤਲੁਜ ਦੇ ਬੰਨ ਤੇ ਬੰਨ ਤੇ ਵੀ ਜਿਹੜਾ ਪਾਣੀ ਹੁਣ ਭਰਨਾ ਸ਼ੁਰੂ ਹੋ ਗਿਆ। ਨਾਲ ਹੀ ਪਿੱਛੋਂ ਦੇ ਜਿਹੜੀ ਹੈ ਚੇਤਾਵਨੀ ਜਾਰੀ ਕੀਤੀ ਜਾ ਰਹੀ ਕਿ ਹੋਰ ਵੀ ਜਿਹੜੇ ਡੈਮ ਤੋਂ ਪਾਣੀ ਛੱਡ ਛੱਡਿਆ ਜਾਏਗਾ। ਨਾਲ ਹੀ ਜਿਹੜਾ ਹੁਣ ਲੋਕਾਂ ਦੇ ਵਿੱਚ ਡਰ ਜਿਹੜਾ ਹੈ ਸਾਫ਼ ਦੇਖਣ ਨੂੰ ਮਿਲ ਰਿਹਾ। ਹੋਰ ਵੀ ਜਿਹੜੇ ਲੋਕ ਨੇ ਗੱਲਬਾਤ ਕਰਾਂਗੇ। ਬਾਈ ਜੀ, ਬਾਈ ਜੀ ਇੱਕ ਮਿੰਟ, ਜਿਸ ਤਰੀਕੇ ਦੇ ਹਾਲਾਤ ਤੁਸੀਂ ਪਹਿਲਾਂ ਵੀ ਦੇਖੇ, ਦੋ ਹਜ਼ਾਰ ਉੱਨੀ ਦੇ ਵਿੱਚ ਹੜ੍ਹ ਆਇਆ, ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ, ਐਤਕੀ ਕੀ ਤਿਆਰੀਆਂ ਨੇ?
ਗੱਲ ਕਰ ਲਓ, ਡਰੋ ਨਾ ਯਾਰ।
ਐਤਕੀ ਕੋਈ ਤਿਆਰੀਆਂ ਨਹੀਂ ਹੈ, ਬੰਨ੍ਹ 'ਤੇ ਪਾਣੀ ਆ, ਪਾਣੀ ਛੱਡਿਆ, ਪਾਣੀ ਦਰਿਆ ਜਾ ਰਿਹਾ ਕੋਈ।
ਜੀ।
ਹਾਂਜੀ, ਮੁਲਾਜ਼ਮ ਆਉਂਦੇ ਆ, ਘੁੰਮ ਕੇ ਚੱਲ ਜਾਂਦੇ, ਕਿੰਨਾ ਪਾਣੀ ਆ ਗਿਆ ਦੂਜਾ ਦੇਖ ਕੇ ਮੁੜ ਜਾਂਦੇ ਇੱਥੋਂ ਜੀ।
ਜਦ ਪਿਛਲੀ ਵਾਰੀ ਬੰਨ ਟੁੱਟਿਆ ਸੀ ਕੀ ਹਾਲਾਤ ਬਣੇ ਸੀ, ਤੁਸੀਂ ਉਹ ਅੱਖੀਂ ਦੇਖੇ?
ਹਾਲਾਤ ਬਹੁਤ ਖਰਾਬ, ਸਾਰੇ ਪਾਣੀ ਪਾਣੀ ਸੀ ਇੱਥੇ।
ਪਾਣੀ ਪਾਣੀ ਸੀਗਾ, ਪੰਜ ਪੰਜ ਛੇ ਛੇ ਫੁੱਟ, ਅੱਠ ਅੱਠ ਫੁੱਟ ਪਾਣੀ ਸੀਗਾ ਇੱਥੇ।
ਜੀ, ਫਿਰ ਕਿਸ ਤਰੀਕੇ ਆਪਣਾ ਜਿਹੜਾ ਬਚਾਅ ਕਰੋਗੇ ਉਸ ਵੇਲੇ ਕਰਦੇ
ਹਾਂਜੀ। ਬਚਾਅ ਹੁਣ ਦੇਖਦੇ ਮੌਸਮ ਦੇ ਹਿਸਾਬ ਨਾਲ ਦੇਖਦੇ ਕੀ ਬਣਦਾ। ਉੱਪਰੋਂ ਮੀਂਹ ਨਹੀਂ ਹਟ ਰਿਹਾ ਇਸ ਟਾਈਮ।
ਜੀ?
ਉਦੋਂ ਤੇਈ ਦੇ ਵਿੱਚ ਮੀਂਹ ਨਹੀਂ ਆਇਆ ਸੀਗਾ, ਉੱਨੀ ਦੇ ਵਿੱਚ ਮੀਂਹ ਨਹੀਂ, ਬਾਰਿਸ਼ ਨਹੀਂ ਹੋਈ, ਇਹਦੀ ਦੋਹਰੀ ਮਾਰ ਪੈ ਰਹੀ।
ਐਤਕੀ ਦੋਹਰੀ ਮਾਰ ਪੈ ਰਹੀ ਹੈ।
ਖੇਤ ਜਿਹੜੇ ਪਾਣੀ ਨਾਲ ਭਰੇ ਪਏ ਬਾਰਿਸ਼ ਦੀ। ਹਾਂਜੀ।
ਸੋ ਇਹ ਹਾਲਾਤ ਦੇਖ ਸਕਦੇ ਹੋ, ਕਿੰਨੀਆਂ ਸੋਹਣੀਆਂ ਸੋਹਣੀਆਂ ਜਿਹੜੀਆਂ ਫਸਲਾਂ ਇਸ ਵਾਰੀ ਲੱਗੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਹੈ ਹਾਲਾਤ ਬਣੇ ਹੋਏ ਨੇ, ਕੁਦਰਤੀ ਆਫਤਾਂ ਜਿਹੜੀ ਹੈ ਲੋਕਾਂ ਤੇ ਆ ਕੇ ਗਿਰੀ ਹੈ। ਨਾਲ ਹੀ ਜਿਹੜੇ ਖੇਤ ਨੇ, ਹਰਿਆਲੀ ਤਾਂ ਦੇਖਣ ਨੂੰ ਮਿਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਡਰ ਦੇ ਸਾਏ ਦੇ ਵਿੱਚ ਜੀਣ ਨੂੰ ਮਜਬੂਰ ਨੇ। ਰਾਤ ਵੇਲੇ ਵੀ ਜਿਹੜੀ ਹੈ ਹੁਣ ਨੀਂਦ ਜਿਹੜੀ ਹੈ ਇਹਨਾਂ ਦੀ ਅੱਖਾਂ ਤੋਂ ਉੱਡ ਚੁੱਕੀ ਹੈ। ਨਾਲ ਹੀ ਬੰਨ ਤੇ ਪਹੁੰਚ ਕੇ ਜਿਹੜਾ ਹੈ ਬਾਰ-ਬਾਰ ਚੈੱਕ ਕਰ ਰਹੇ ਨੇ ਕਿ ਕਿੰਨਾ ਕੁ ਜਿਹੜਾ ਹੈ ਪਾਣੀ ਦਾ ਪੱਧਰ ਜਿਹੜਾ ਹੈ ਵਧਿਆ। ਪਰ ਜਿਹੜੀ ਇਹ ਕੁਦਰਤੀ ਆਫਤਾਂ ਹੈ ਲੋਕਾਂ ਤੇ ਬਰਸ ਰਹੀ ਹੈ, ਲੋਕ ਡਰ ਦੇ ਸਾਏ ਦੇ ਵਿੱਚ ਜੀਣ ਨੂੰ ਮਜਬੂਰ ਨੇ। ਤੇ ਨੌਜਵਾਨ ਨੇ ਵੀ ਨੌਜਵਾਨ ਵੀ ਸਾਡੇ ਨਾਲ ਨੇ। ਬਾਈ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਤੇ ਨਾਲ ਹੀ ਜਿਹੜੇ ਡਰ ਦੇ ਸਾਏ ਦੇ ਵਿੱਚ ਤੁਸੀਂ ਵੀ ਜੀ ਰਹੇ ਹੋ, ਕੀ ਕਹਿਣਾ ਚਾਹੁੰਦੇ
ਹਾਂਜੀ ਸਰ, ਦੇਖੋ ਡਰ ਦੇ ਸਾਏ ਦੇ ਵਿੱਚ ਇਹ ਪ੍ਰੋਬਲਮ ਆ, ਹੁਣ ਅਸੀਂ ਹੁਣੇ ਹੀ ਦਰਿਆ ਦੇ ਵਿੱਚੋਂ ਹੀ ਆਏ ਹੋਏ ਹਾਂ।
ਜੀ? ਕਿੰਨਾ ਕੁ ਪਾਣੀ ਦਾ ਪੱਧਰ
ਦਰਿਆ ਤੋਂ ਘੱਟ ਘੱਟ ਤੋਂ ਘੱਟ ਫੁੱਟ ਪਾਣੀ ਨੀਵਾਂ ਧਰਤੀ 'ਤੇ ਚੱਲ ਰਿਹਾ ਅਤੇ ਪਿੱਛੋਂ ਥੋੜ੍ਹਾ ਜਿਹਾ ਪਿੱਛੋਂ ਜਾਓ ਨਾ ਅੱਧਾ ਕਿਲੋਮੀਟਰ, ਉਹ ਚੱਲਣ ਲੱਗ ਗਿਆ, ਖੱਤਿਆਂ ਦੇ ਵਿੱਚ ਭਰਨ ਲੱਗ ਗਿਆ। ਮੂਹਰੇ ਜਾ ਕੇ ਨਾ ਨੀਵੇਂ ਖੱਤੇ ਆ, ਦਰਿਆ ਤੋਂ ਉੱਚੇ ਖੱਤੇ ਆ। ਇੱਧਰਲੀ ਸਾਈਡ ਵਿਚਾਲੇ ਪੂਰੀ ਸਪੀਡ ਨਾਲ ਪਾਣੀ ਚੱਲ ਰਿਹਾ ਵਾ ਦਰਿਆ ਦਾ, ਅਤੇ ਪਰਲੀ ਸਾਈਡ 'ਤੇ ਅਸੀਂ ਲੰਘ ਕੇ ਵਿੱਚ ਦੀ ਗਏ ਅਤੇ ਫੁੱਟ ਇੱਕ ਨੀਵਾਂ ਇੱਧਰੋਂ ਨਾਲ ਲੱਗ ਗਿਆ ਬੰਨ੍ਹ ਦੇ ਪਾਣੀ। ਦੇਖੋ ਸਰ, ਦੋ ਹਜ਼ਾਰ ਉੱਨੀ ਦੇ ਵਿੱਚ ਇੱਥੋਂ ਸਾਡੇ ਆਹ ਮੁੱਢ ਹੀ ਬੰਨ੍ਹ ਟੁੱਟ ਗਿਆ ਸੀਗਾ ਸਾਡੇ, ਉਦੋਂ ਵੀ ਬਹੁਤ ਜ਼ਿਆਦਾ ਡੂੰਘਾ, ਘੱਟ ਤੋਂ ਘੱਟ ਸੌ ਫੁੱਟ ਥੱਲੇ ਡੂੰਘਾ ਬੰਨ੍ਹ ਟੁੱਟ ਗਿਆ, ਸਫੈਦੇ ਵਿੱਚ ਡਿੱਗੇ, ਪਤਾ ਹੀ ਨਹੀਂ ਲੱਭੇ ਕਿੰਨਾ ਕੁ ਅਸੀਂ ਕਿੰਨਾ। ਸਾਰਾ ਸਾਡੇ ਪਿੰਡ ਦੇ ਵਿੱਚ ਪਾਣੀ, ਸਾਰਾ ਪਿੰਡ ਚਲੇ ਗਿਆ ਸੀ ਬਾਹਰੋਂ, ਇੱਧਰ ਦੀ ਪਾਣੀ ਭਰ ਗਿਆ, ਕੁਛ ਨਹੀਂ ਕਿਸੇ ਨੇ ਕੁਛ ਨਹੀਂ ਕੀਤਾ। ਦੋ ਹਜ਼ਾਰ ਤੇਈ ਦੇ ਵਿੱਚ ਇੱਥੋਂ ਮੁੜ ਕੇ ਗਿਆ ਪਾਣੀ, ਉਦੋਂ ਵੀ ਸਾਨੂੰ ਇਹੀ ਸੀ ਵੀ ਕਿਤੇ ਇੱਥੋਂ ਨਾ ਟੁੱਟ ਜਾਵੇ, ਇੱਥੋਂ ਨਾ ਟੁੱਟ ਜਾਵੇ। ਦੇਖੋ ਸਰ, ਪ੍ਰੋਬਲਮ ਇਹ ਨਹੀਂ ਕਿ ਪ੍ਰੋਬਲਮ ਗਰੀਬ ਬੰਦਾ ਕੋਈ ਵੀ ਕੰਮ ਕਰਦਾ, ਮਿਹਨਤ ਕਰਦਾ। ਹੁਣ ਅਸੀਂ ਆਹ ਫਸਲਾਂ ਬੀਜੀਆਂ, ਸਾਡੀ ਵੀ ਜ਼ਮੀਨ ਵਿੱਚ ਅਸੀਂ ਠੇਕੇ 'ਤੇ ਜ਼ਮੀਨ ਲਈ ਆ, ਹੈ ਨਾ, ਪਚਵੰਜਾ ਹਜ਼ਾਰ ਘੱਟ ਤੋਂ ਘੱਟ ਰੁਪਈਆ ਠੇਕਾ ਦਿੰਦੇ ਹਾਂ ਅਸੀਂ। ਫਿਰ ਫਸਲਾਂ 'ਤੇ ਮਿਹਨਤ ਕਰਦੇ ਹਾਂ, ਬੀਜਦੇ ਹਾਂ, ਝੋਨਾ ਲਾਇਆ, ਸਾਰਾ ਕੁਛ ਕੀਤਾ, ਉਹ ਹੁਣ ਸਾਰੀ ਬੇਕਾਰ ਜਾਣੀ। ਸਰਕਾਰ ਕੀ ਮ ਮੁਆਵਜ਼ਾ ਦੇਊਗੀ ਸਾਨੂੰ? ਕੁਛ ਨਹੀਂ ਦਿੰਦੀ, ਕੁਛ ਨਹੀਂ ਕਰਦੀ।
ਜਿਹੜਾ ਪਿਛਲੀ ਵਾਰੀ ਜਿਹੜਾ ਹੜ੍ਹ ਆਇਆ ਸੀ ਉਸ ਵੇਲੇ ਕੋਈ ਮੁਆਵਜ਼ਾ ਵਗੈਰਾ ਮਿਲਿਆ ਸੀ?
ਉਹ ਸਾਰਾ ਸਾਰੀਆਂ ਗੱਲਾਂ ਹੀ ਆ, ਕੁਛ ਨਹੀਂ ਮਿਲਦਾ, ਕੁਛ ਨਹੀਂ ਕਰਦੇ। ਆਉਂਦੇ ਆ ਸਾਰੇ, ਆ ਕੇ ਚਲੇ ਜਾਂਦੇ। ਹੁਣ ਦੇਖੋ ਇਸ ਟਾਈਮ ਤੁਸੀਂ ਵੀ ਆਏ ਆ, ਹੈ ਨਾ, ਆਪਾਂ ਤੁਹਾਡੀ ਇੱਜ਼ਤ ਕਰਦੇ, ਤੁਸੀਂ ਆਏ ਆ। ਬਹੁਤ ਜਾਣੇ ਹੋਰ ਵੀ ਆਉਣਗੇ, ਬਹੁਤ ਜਾਣੇ ਆਏ ਵੀ ਆ ਵੀ ਚੁੱਕੇ ਆ, ਪਰ ਆਉਂਦੇ ਆ, ਗੇੜਾ ਕੱਢ ਕੇ ਚਲੇ ਜਾਂਦੇ, ਕੋਈ ਕੁਛ ਨਹੀਂ ਕਰਦਾ ਹੈਗਾ ਜੀ। ਗੱਲਾਂ ਹੀ ਆ ਕਰਕੇ ਚੱਲ ਜਾਂਦੇ।
ਕਿ ਬੰਨ ਬੰਨ ਪੱਕੇ ਨਹੀਂ ਹੋਏ?
ਕਿੱਥੇ ਪੱਕੇ ਹੁੰਦੇ ਆ ਜੀ, ਇੱਥੋਂ ਤੱਕ ਪੱਕਾ ਕਰਤਾ, ਗਾਂਹ ਦੇਖੋ ਜਾ ਕੇ ਕੱਚਾ, ਤੁਰਨਾ ਬਹੁਤ ਔਖਾ ਹੋ ਜਾਂਦਾ। ਬੰਦਾ ਸਾਧਨ ਲੈ ਕੇ ਵੀ ਜਾਂਦਾ, ਚੱਲ ਸਿੱਧਾ ਤਿਲਕ ਕੇ ਥੱਲੇ ਖੇਤਾਂ ਨੂੰ ਜਾਂਦਾ। ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਹੋ ਜਾਵੇ ਤੇ ਇਹਦੇ ਕੋਈ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ ਜੀ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਜਿਹੜੇ ਹਾਲਾਤ ਬਣੇ ਹੋਏ ਨੇ।
ਅਸੀਂ।
ਅੱਧਾ ਕਿਲੋਮੀਟਰ ਦੂਰ ਜਿਹੜਾ ਹੈ ਉਹ ਬੰਨ ਹੈ ਜਿਹੜਾ ਪਿਛਲੀ ਵਾਰੀ ਹੜ੍ਹ ਦੇ ਦੌਰ ਦੇ ਵਿੱਚ ਜਿਹੜਾ ਟੁੱਟ ਗਿਆ ਸੀ। ਦੇਖ ਸਕਦੇ ਹੋ ਹਜੇ ਵੀ ਜਿਹੜੇ ਉਹ ਬੰਨ ਹੈ ਉਹ ਕੱਚਾ ਹੀ ਹੈ। ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ ਪਿੰਡ ਦੇ ਉਹ ਵੀ ਡਰ ਦੇ ਸਾਏ ਦੇ ਵਿੱਚ ਨੇ, ਡਰ ਦੇ ਨਾਲ ਜਿਹੜਾ ਹੈ ਬਾਰ-ਬਾਰ ਬੰਨ ਤੇ ਜਾ ਕੇ ਚੈੱਕ ਕਰ ਰਹੇ ਨੇ ਕਿੰਨਾ ਕੁ ਜਿਹੜਾ ਪਾਣੀ ਦਾ ਪੱਧਰ ਵਧਿਆ। ਪਰ ਦੇਖ ਸਕਦੇ ਹੋ ਇਹ ਕੱਚੇ ਜਿਹੜੇ ਬੰਨ ਨੇ, ਫਿਰ ਤੋਂ ਇਹਨਾਂ ਨੂੰ ਡਰ ਹੈ ਕਿ ਫਿਰ ਤੋਂ ਜਿਹੜੇ ਟੁੱਟ ਸਕਦੇ ਨੇ ਤੇ ਜਿਹੜੀਆਂ ਇਹਨਾਂ ਦੀ ਫਸਲਾਂ ਨੇ ਮੁੜ ਜਿਹੜੀ ਹੈ ਖਰਾਬ ਹੋ ਸਕਦੀ ਹੈ। ਸੋ ਜਿਸ ਤਰੀਕੇ ਐਨਜੀਓਜ਼ ਅੱਗੇ ਆਈਆਂ ਨੇ, ਕੰਮ ਕਰ ਰਹੀਆਂ ਨੇ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਇਸ ਵੇਲੇ ਬਹੁਤ ਹੀ ਜ਼ਿਆਦਾ ਮਾੜੇ ਬਣੇ ਹੋਏ ਨੇ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana live.